ਯਾਰ, ਕੱਲੀ ਇਹ ਤਨਖਾਹ ਨਹੀਂ ਹੁੰਦੀ, ਇੰਨੀ ਸੌਖੀ ਵੀ ਇਹ ਰਾਹ ਨਹੀਂ ਹੁੰਦੀ। ਕੀ ਕਰਨਾ ਤੇ ਕੀ ਨਹੀਂ ਕੁਝ ਕਰਨਾ, ਕਦੀ ਖੁਦ ਨਾਲ ਇਹ ਸਲਾਹ ਨਹੀਂ ਹੁੰਦੀ। ਵਿੱਚ ਮੇਰੇ ਕਈ ਜਜ਼ਬਾਤ ਹੋਣਗੇ, ਕੀਤੇ ਕੰਮ ਲਈ ਇੱਕ ਦਿਨ ਰਾਤ ਹੋਣਗੇ। ਨਾਲ ਮੇਰੇ ਕੁਝ ਵਕਤ ਗੁਜ਼ਾਰੀਂ, ਆਊ ਸਮਝ ਕੀ ਮੇਰੇ ਹਾਲਾਤ ਹੋਣਗੇ। ਇਹਦੇ ਵਿੱਚ ਮੇਰਾ ਪਰਿਵਾਰ ਵੀ ਝਲਕੂ, ਖੋਹਿਆ ਬੱਚਿਆਂ ਦਾ ਮੈਥੋਂ ਪਿਆਰ ਵੀ ਝਲਕੂ। ਇਹ ਖੂਨ ਜਮਾਊ ਵਾ ਜਦ ਚੱਲਣੀ, ਖੜ੍ਹੇ ਖੜ੍ਹੇ ਦੀ ਅੱਖ ਵੀ ਛਲਕੂ। ਯਾਰ, ਕਿਸੇ ਨੇ ਮੇਰਾ ਤਿਆਗ ਨਹੀਂ ਵੇਖਿਆ, ਮੇਰੀ ਮਾਂ ਦਾ ਉਹ ਵੈਰਾਗ ਨਹੀਂ ਦੇਖਿਆ। ਇੱਕ ਝੱਲੀ ਲਾਸ਼ਾਂ ਫਰੋਲਦੀ ਫਿਰਦੀ, ਕਹਿੰਦੀ ਕਿਸੇ ਨੇ ਮੇਰਾ ਸੁਹਾਗ ਨਹੀਂ ਵੇਖਿਆ। ਰਾਜ, ਕਾਹਦਾ ਇਹ ਰੈਣ ਬਸੇਰਾ, ਹੁਣ ਨਹੀਂ ਦਿਲ ਜਿਹਾ ਲੱਗਦਾ ਮੇਰਾ। ਸ਼ਾਇਦ ਉਹਨਾਂ ਕਰਕੇ ਤੁਰਿਆ ਫਿਰਦਾਂ, ਜਿਹੜੇ ਕਹਿੰਦੇ ਜਿਉਂਦਾ ਰਹਿ ਓਏ ਸ਼ੇਰਾ।